ਕਿਉਂਕਿ ਜਿਹੜੇ ਲੰਘਦੇ ਹੈਗੇ ਆ ਤਾਂ ਸਾਰੀ ਪੜ ਜਾਂਦੇ ਆ ਵੀ ਇੰਨੇ ਕੁ ਦਾ, ਆਪਾਂ ਤਾਂ ਉਦੋਂ ਬਾਅਦ ਵਾਲਾ ਦੱਸਦੇ ਹੁੰਦੇ ਵੀ ਕਿੰਨੇ ਦਾ।
ਦੋ ਦੋ
ਮੈਂ ਪਹਿਲਾਂ ਦੇਖਿਆ, ਮੈਂ ਕਿਹਾ ਕਿਤੇ ਢੱਠਾ ਝੋਟਾ ਪਤੰਦਰ ਸੱਤ ਸੌ ਪੈਂਤੀ ਦੇ ਫਿੱਟ ਕਰੀ ਬੈਠਾ।
ਨਹੀਂ, ਢੱਠਾ ਝੋਟਾ ਨਹੀਂ, ਲੇਬਰ ਹੀ ਆਉਂ।
ਬਾਅਦ ਚ ਕੁਲਵੀਰ ਕਹਿੰਦਾ ਮੈਂ ਦਊਂ, ਜੇ ਕੋਈ ਦੇਣ ਵਾਲਾ ਮੂਹਰੋਂ ਹੈਗਾ ਤਾਂ ਸਾਨੂੰ ਦੇ ਜੇ।
ਐਸ ਕੰਡੀਸ਼ਨ ਚ ਹੋਵੇ ਟਰੈਕਟਰ।
ਆਹ ਕੰਡੀਸ਼ਨ ਚ ਇੰਨੇ ਦਾ ਸਾਨੂੰ ਦੇ ਜੇ, ਤੇ ਅੱਜ ਇਹ ਤੇ ਤਾਂ ਹੀ ਖੜੇ ਆ।
ਨਹੀਂ, ਆਪਾਂ ਉਸ ਗੱਲ 'ਚ ਨਹੀਂ ਜਿਹੜਾ
ਤੇ ਜਮਾ ਇੱਕ ਨੰਬਰ ਟਰੈਕਟਰ ਆ ਮਿੱਤਰੋ, ਜਮਾ ਭਾਅ ਚ ਆ। ਇਦੂ ਭਾਅ ਚ ਤੁਹਾਨੂੰ ਕੁਝ ਵੀ ਨਹੀਂ ਮਿਲਣਾ, ਇਦੂ ਭਾਅ ਚ ਤਾਂ ਫੋੜ ਨਹੀਂ ਮਿਲਣਾ। ਮਿਲ ਜੂ ਤੁਹਾਨੂੰ।
ਐਸ ਰੇਟ 'ਚ ਨਹੀਂ ਮਿਲਦਾ ਕਿਤੇ, ਜਿੱਥੇ ਮਰਜ਼ੀ ਦੁਨੀਆ ਸਾਰੀ ਗਾਂ ਹੀ ਨਾ ਹੋਣ ਵਾਲਾ ਤਾਂ।
ਠੀਕ ਹੈ, ਠੀਕ ਹੈ, ਆਹ ਰੇਟ 'ਚ ਨਹੀਂ ਕਿਤੋਂ ਮਿਲਣਾ ਮਿੱਤਰੋ, ਵੀਹ ਹਜ਼ਾਰ ਰੇਟ ਘੱਟ ਜੂ। ਆਹ ਹਾਲੈਂਡ
ਹੋਰ ਵੀ ਮੌਕੇ ਤੇ ਬੰਦਾ ਆਇਆ ਚੱਲ ਕੇ, ਹੋਰ ਵੀ ਪੰਜ ਚਾਰ ਹਜ਼ਾਰ ਦਾ ਮਾਨਤਾਨ ਕਰਾਂਗੇ ਯਾਰ।
ਹੋਰ ਵੀ ਮਾਨਤਾ ਨਾ।
ਫੋਨ ਵੀ
ਰੰਗ ਰੀਜਨਲ ਆ, ਜੇ ਮਾੜੀ ਜਿਹੀ ਜਿਵੇਂ ਕਲਮ ਨਹੀਂ ਲੱਗੀ ਕਿਸੇ ਪਾਸੇ, ਜਿੱਥੋਂ ਉੱਡਿਆ ਵਾ ਧੁੱਪ ਦਾ ਡਾਇਆ ਵਾ, ਇੰਜਣ ਤੋਂ ਵੀ ਜਿੱਥੋਂ ਜਿੱਥੋਂ ਉੱਡਿਆ ਤੁਹਾਨੂੰ ਦਿਸੀ ਜਾਂਦਾ।
ਵਧੀਆ ਟਰੈਕਟਰ ਹੈ
ਬਾਕੀ ਸਭ ਤੋਂ ਵੱਡੀ ਗੱਲ, ਇੰਜਣ ਸਾਫ਼ ਤੇ ਸੁੱਕਾ ਪਿਆ, ਲੀਕੇਜ ਭਰੋਰਾ ਨਹੀਂ ਹੈਗੀ ਜਮਾ ਕਿਸੇ ਪਾਸੇ।
ਅੱਜ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਤਲਵੰਡੀ ਸਾਬੋ tractormandi ਤੇ, ਤੇ ਇਹ ਮੰਡੀ ਹਰ ਬੁੱਧਵਾਰ ਵਾਲੇ ਦਿਨ ਲੱਗਦੀ ਹੈ। ਤੇ ਬਾਈ ਕੁਲਵੀਰ ਕੋਲ ਪਹੁੰਚੇ ਆ, ਸਾਰੀ ਗੱਲਬਾਤ ਕਰਵਾਵਾਂਗੇ ਤੇ ਕਿਹੜੇ ਟਰੈਕਟਰ ਨਵੇਂ ਲੈ ਕੇ ਆਇਆ ਤੇ ਕੀ ਰੇਟ ਦੇ ਬਣਨਗੇ। ਸਤਿ ਸ਼੍ਰੀ ਅਕਾਲ ਬਾਈ ਕੁਲਵੀਰ, ਸਵਾਗਤ ਆ ਪੇਜ ਤੇ।
ਸਤਿ ਸ਼੍ਰੀ ਅਕਾਲ ਬਾਈ। ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ।
ਜਿਵੇਂ ਕਹਿੰਦਾ ਜਮਾ ਤੱਖੜ ਦੁਪਹਿਰੇ ਆ ਗਏ ਤਾਂ ਹੁਣ ਝਾਕਿਆ ਨਹੀਂ ਜਾਂਦਾ ਹੈ ਤੁਹਾਡੇ ਕਰਕੇ।
ਸਿਰਾ ਸਿਰਾ ਹੀ ਹੈਗਾ ਮੈਂ ਨੇੜੇ ਤੇੜੇ ਚਾਰ ਸਪੇਰੇ ਮੀਂਹ ਪਾ ਗਿਆ,
ਤੇ ਮਿੱਤਰੋ ਜਿਵੇਂ ਕਹੀਏ ਚੌਂਈ ਜਾਂਦੇ ਆ ਤੇ ਨਾਲ ਨਾਲ ਸ਼ੇਅਰ ਵਾਲਾ ਬਟਨ ਦੱਬੀ ਚੱਲੇ, ਹੁਣ ਪੜਾਕੇ ਪਾਉਣ ਲੱਗਣਾ। ਤੇ ਫਾਰਮ ਟਰੈਕ ਅੱਛਾ ਇੱਥੇ ਤਾਂ ਐਂ ਲੱਗਦਾ ਆਪਾਂ ਇੰਨਾ ਭੁੱਲ ਗਿਆ ਯਾਰ, ਪਿੰਡ ਛੱਡ ਗਿਆ।
ਇੱਥੋਂ ਪੰਜ ਕਿਲੋਮੀਟਰ ਤੇ ਮੀਂਹ ਪਾ ਗਿਆ ਤਾਂ ਪੜਤਾ ਜ਼ਿਆਦਾ ਹੋਇਆ ਖੜਾ। ਓ ਹੋ ਹੋ,
ਤੇ ਆ ਗਿਆ ਜੀ ਫਾਰਮ ਟਰੈਕ ਆ ਪੰਤਾਲੀ ਦਾ, ਕਿੰਨਾ ਮਾਡਲ ਅਗਲੇ ਵੀ ਰਹੇ?
ਇਹ ਦੋ ਹਜ਼ਾਰ ਮਾਡਲ ਹੈ ਪੂਰਾ।
ਪੂਰਾ ਦੋ ਹਜ਼ਾਰ ਮਾਡਲ ਆ। ਟਰੈਕਟਰ ਦੀ ਕੰਡੀਸ਼ਨ ਦੇਖੋ ਮਿੱਤਰੋ ਤੁਹਾਡੇ ਸਾਹਮਣੇ। ਨੰਬਰ ਕਿੱਥੋਂ ਦਾ?
ਨੰਬਰ ਇਹਦਾ ਹਰਿਆਣੇ ਦਾ, ਡਬਲ ਕਲੱਚ ਹੈ।
ਠੀਕ ਹੈ, ਡਬਲ ਕਲੱਚ ਹੈ, ਹਰਿਆਣੇ ਦਾ ਨੰਬਰ ਹੈ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ।
ਟਰੈਕਟਰ ਚੰਗਾ ਬਾਈ, ਇੰਜਨ ਗੇਅਰ ਦਾ ਪੂਰਾ ਚੰਗਾ।
ਇੰਜਣ ਗੇਅਰ ਓਕੇ, ਕਾਗਜ਼ ਪੱਤਰ ਓਕੇ।
ਮੂਹਰਲੇ ਟਾਇਰ ਨਵੇਂ ਆ, ਮਗਰਲੇ ਪੈਂਹਠ ਪੈਸੇ ਹੈਗੇ ਟਰੈਕਟਰ ਦੇ ਟਾਇਰ।
ਠੀਕ ਹੈ,
ਡਬਲ ਕਲੱਚ ਹੈ, ਇੰਜਨ ਗੇਅਰ ਦਾ ਪੂਰਾ ਚੰਗਾ, ਸੁੱਕਾ ਬਾਹੋਗੇ ਤਾਂ ਵੀ ਐਂ ਰਹੂ।
ਕੀ ਡਿਮਾਂਡ ਹੈ ਇਹਦੀ?
ਕੁੱਲ ਦੋ ਲੱਖ ਵੀਹ ਹਜ਼ਾਰ
ਦੋ ਲੱਖ ਤੇ ਵੀਹ ਹਜ਼ਾਰ ਰੁਪਏ ਦਾ ਟਰੈਕਟਰ ਮਿੱਤਰੋ ਬਣ ਜੂ, ਬਣ ਜੂ ਹੈ।
ਬਣ ਬਣ ਜੂ।
ਇਹ ਤਾਂ ਹੋ ਗਈ ਡਿਮਾਂਡ।
ਹਾਂ,
ਹੁਣ ਤੇ ਆਪਾਂ ਕਿੰਨੇ ਦਾ ਦੇ ਰਹੇ ਹਾਂ?
ਦੇਣ ਲੈਣ ਵਾਲਾ ਮੁੱਲ ਹੀ ਆ ਯਾਰ,
ਜਿਵੇਂ ਬੰਦਾ ਆ ਕੇ ਖੜ ਗਿਆ ਵੀ ਕੁਲਵੀਰ ਤੋਂ ਲੈ ਕੇ ਜਾਣਾ, ਕਿਉਂਕਿ ਜਿਹੜੇ ਲੰਘਦੇ ਹੈਗੇ ਆ ਤਾਂ ਸਾਰੀ ਪੜ ਜਾਂਦੇ ਆ ਵੀ ਇੰਨੇ ਕੁ ਦਾ, ਆਪਾਂ ਤਾਂ ਉਦੋਂ ਬਾਅਦ ਵਾਲਾ ਦੱਸਦੇ ਹੁੰਦੇ ਵੀ ਕਿੰਨੇ ਦਾ ਹੈ।
ਦੋ ਲੱਖ ਦਾ ਦੇ ਦਿਆਂਗੇ ਯਾਰ। ਦੋ ਦੋ ਲੱਖ ਦਾ ਦੇ ਦਿਆਂਗੇ।
ਪੂਰੇ ਦੋ ਲੱਖ ਦਾ ਟਰੈਕਟਰ ਮਿਲ ਜੂ ਮਿੱਤਰੋ, ਵੀਹ ਹਜ਼ਾਰ ਰੁਪਿਆ ਰੇਟ ਆ, ਫਾਰਮ ਟਰੈਕ ਚੋਂ ਘੱਟ ਜੂ, ਤੇਲ ਖਰਚਾ ਘੱਟ ਆ, ਛੋਟੇ ਕਿਸਾਨ ਵਾਸਤੇ ਬਹੁਤ ਚੰਗਾ ਟਰੈਕਟਰ ਆ ਇਹ।
ਬਹੁਤ ਚੰਗਾ ਟਰੈਕਟਰ ਹੈ, ਬਹੁਤ ਹੀ ਜ਼ਿਆਦਾ
ਤੇ ਹੁਣ ਉਹਦੇ ਨਾਲ ਦੀ ਇੱਕ ਹੋਰ ਆ ਗਿਆ, ਇਹ ਆ ਗਿਆ ਥੋੜਾ ਜਿਹਾ ਵੱਡਾ ਉਹ ਤੋਂ, ਉਹ ਪੰਤਾਲੀ ਸੀ ਆ ਗਿਆ ਪੰਜਾਹ ਐਚ ਪੀ ਦਾ ਹਨਾ, ਚਾਰ ਸੌ ਪੰਜਾਹ ਆ ਗਿਆ ਏਸ।
ਇਹ। ਹੂੰ
ਤੇ ਕੰਡੀਸ਼ਨ ਮਿੱਤਰੋ ਇਹਦੀ ਵੀ ਪੂਰੀ ਚੰਗੀ ਪਈ ਆ ਕੁਲਵੀਰ।
ਸਾਰਾ ਓਰੀਜਨਲ ਟਰੈਕਟਰ ਹੈ ਬਾਈ।
ਇਹਦਾ ਨੰਬਰ ਨੰਬਰ ਜਾ।
ਨੰਬਰ ਇਹਦਾ ਹਰਿਆਣੇ ਦਾ, ਚੌਦਾਂ ਮਾਡਲ ਹੈ, ਐਨਓਸੀ ਇਹਦੀ ਮਿਲ ਜੂਗੀ।
ਠੀਕ ਹੈ, ਚੌਦਾਂ ਮਾਡਲ ਹੈ, ਤਾਂ ਹੀ ਜਿਵੇਂ ਕਿ ਇੰਜਣ ਜਗਦਾ ਹੈਗਾ ਮਿੱਤਰੋ।
ਹਾਂਜੀ,
ਚੌਦਾਂ ਮਾਡਲ ਆ, ਐਨ ਓ ਸੀ ਮਿਲ ਜੂ, ਕੰਡੀਸ਼ਨ ਚੰਗੀ ਆ, ਡਬਲ ਕਲੱਚ ਆ, ਠੀਕ ਹੈ, ਤੇਲ ਬ੍ਰੇਕਾਂ,
ਡਬਲ ਕਲੱਚ ਹੈ, ਤੇਲ ਬ੍ਰੇਕਾਂ ਹੈ। ਮਗਰਲੇ ਟਾਇਰ ਅੱਸੀ ਪੈਸੇ ਆ, ਮੂਹਰਲੇ ਹੈਗੇ ਨੱਬੇ ਪੈਸੇ।
ਠੀਕ ਹੈ,
ਚਾਰੇ ਟਾਇਰ ਕੰਪਨੀ ਦੇ ਆ, ਕਮੀ ਕੋਈ ਹੈ ਨਹੀਂਗੀ।
ਠੀਕ ਹੈ,
ਇੰਜਨ ਗੇਅਰ ਦਾ ਫੁੱਲ ਚੰਗਾ ਹੈ, ਵਾਹ ਕੇ ਤਸੱਲੀ ਕਰਕੇ ਵੀ ਲਿਜਾ ਸਕਦੇ।
ਠੀਕ ਹੈ। ਤੇ ਇਹਦੀ ਡਿਮਾਂਡ ਹੈਗੀ ਆ ਜੀ ਦੋ ਲੱਖ ਬਹੱਤਰ ਹਜ਼ਾਰ ਰੁਪਈਆ।
ਕੁੱਲ ਦੋ ਲੱਖ ਬਹੱਤਰ ਹਜ਼ਾਰ ਸਾਰੀ ਮੰਡੀ 'ਚ ਜਾ ਵੜੀ, ਇਸ ਮੁੱਲ 'ਚ ਤੈਨੂੰ ਟਰੈਕਟਰ ਤੇ ਇਸ ਮੁੱਲ ਤਾਂ ਮਿਲਦਾ ਵੀ ਨਹੀਂਗਾ।
ਤੇ ਬਾਕੀ ਟਾਇਰ ਵੀ ਮਿੱਤਰੋ ਵਧੀਆ ਲੱਗੇ ਪਿਆ।
ਟਾਇਰ ਵੀ ਬਾਈ ਮਗਰਲੇ ਪੈਂਤੀ ਹਜ਼ਾਰ ਰੁਪਏ ਦੀ ਜੋੜੀ ਆ,
ਗੁੱਡੀਅਰ ਦੇ ਟਾਇਰ ਬੈਕ ਟਾਇਰ ਨੇ, ਫਰੰਟ ਟਾਇਰ ਸੀਐਟ ਦੇ ਲੱਗੇ ਹੋਏ ਨੇ।
ਮੂਹਰਲੇ ਸੀਐਟ ਦੇ ਆ।
ਜਿਵੇਂ ਕਹਦੀਏ ਚੌਕੜਾ ਪੂਰਾ ਵਧੀਆ ਲੱਗਿਆ ਵਾ ਟਰੈਕਟਰ ਦੇ।
ਦੇਸੀ ਕੰਮ ਤਾਂ ਕਰਨਾ ਹੀ ਨਹੀਂਗਾ, ਮਾੜਾ ਕੰਮ ਹੀ ਨਹੀਂ ਕਰਨਾ।
ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਤੇ ਆਪਾਂ ਲਾਤਾ, ਗੱਲਬਾਤ ਕਰਕੇ ਟਰੈਕਟਰ ਲਿਜਾ ਸਕਦੇ ਹੋ। ਇਹ ਕਿੰਨੇ ਕੁ ਦਾ ਬਣ ਜੂ ਦੇਣ ਲੈਣ ਵਾਲੀ ਕੀਮਤ?
ਇੱਕ ਹੀ ਦੱਸਾਂਗੇ, ਦੋ ਦੱਸ ਦੋ ਲੱਖ ਤੇ ਪਚਵੰਜਾ ਹਜ਼ਾਰ ਦਾ ਰੇਟ ਦੇ।
ਨਾ ਇੱਕ ਦੱਸ ਦੇ ਜਮਾ। ਠੀਕ ਹੈ, ਦੋ ਲੱਖ ਤੇ ਪਚਵੰਜਾ ਹਜ਼ਾਰ ਦਾ ਬਣ ਜੂ। ਜਿਵੇਂ ਕਹਦੀਏ ਜਮਾ ਸਿਰੇ ਵਾਲੇ
ਮੌਕੇ ਤੇ ਮਾਨਤਾਨ ਯਾਰ ਹੋਰ ਵੀ ਕਰ ਦਾਂਗੇ, ਢਾਈ ਲੱਖ ਦਾ ਦੇ ਦਾਂਗੇ।
ਢਾਈ ਲੱਖ ਰੁਪਏ ਦੀ ਟਰੈਕਟਰ ਮਿਲ ਜੂ ਮਿੱਤਰੋ, ਬਾਈ ਹਜ਼ਾਰ ਰੁਪਈਆ ਡਿਸਕਾਊਂਟ ਹੋ ਜੂ ਇਹ ਟਰੈਕਟਰ ਦੇ ਵਿੱਚੋਂ, ਰੇਟ ਘੱਟ ਜੂ। ਤੇ ਹੁਣ ਜਿਵੇਂ ਕਹਦੀਏ ਮਾਲਵੇ ਦੀ ਸ਼ਾਨ ਆ ਗਿਆ ਮਿੱਤਰੋ ਸਵਰਾਜ ਸੱਤ ਸੌ ਚੁਤਾਲੀ।
ਡਬਲ ਕਲੱਚ ਛੇ ਚਰੀ
ਸੱਤ ਸੌ ਚੁਤਾਲੀ ਦੀ ਜਦੋਂ ਗੱਲ ਆ ਜਾਂਦੀ ਆ, ਅਗਲਾ ਜਿਹੜੇ ਬੰਦੇ ਚਲਾਉਂਦੇ ਆ ਕਹਿੰਦੇ ਸਵਰਾਜ ਤੋਂ ਤਕੜਾ ਇਹ ਹੈ ਨਾ। ਦੋ ਹਜ਼ਾਰ ਪੰਜ ਮਾਡਲ ਆ, ਦੋ ਲੱਖ ਪੈਂਹਠ ਹਜ਼ਾਰ ਡਿਮਾਂਡ ਆ।
ਕਿਰਲੋਸਕਰ ਦਾ ਇੰਜਣ ਹੈ
ਕਿਰਲੋਸਕਰ ਇੰਜਣ ਆ,
ਜਿਹਦੀ ਖਾਸੀਅਤ ਹੈ, ਤੇ ਛੇ ਚਰੀ ਹੈ।
ਸੇ ਝਿਰੀਆ, ਕਿਰਲੋਸਕਰ ਇੰਜਨ ਆ, ਝਿਰੀਆਂ ਤੇ ਵੀ ਮਾਰਦੀ ਕੈਮਰਾ।
ਵਧੀਆ ਟਰੈਕਟਰ ਹੈ ਪੂਰਾ ਚੰਗਾ,
ਠੀਕ ਹੈ, ਸੇ ਝਿਰੀਆ, ਡੰਡਾ ਡਰਾਵਲ ਸਾਰਾ ਕੁਝ ਨਾਲ ਆ।
ਸਾਰਾ ਕੁਝ ਨਾਲ ਆ ਯਾਰ, ਕੋਈ ਕਮੀ ਨਹੀਂ ਹੈਗੀ।
ਜਿਵੇਂ ਕਹਦੀਏ ਡੰਡਾ ਫੱਟੀ ਜਿੰਨਾ ਆਉਂਦਾ ਸਪੇਅਰ ਪਾਰਟ ਸਾਰਾ ਕੁਝ ਨਾਲ ਦਾ ਹੈਗਾ।
ਜ਼ਿਮੀਂਦਾਰਾ ਟਰੈਕਟਰ ਹੈ ਇਹ। ਹੂੰ ਧੋਤਾ ਵੀ ਨਹੀਂ ਢੰਗ ਨਾ, ਉਵੇਂ ਮੈਲ ਪਈ ਆ ਟਰੈਕਟਰ।
ਤਾਂ ਹੀ ਕਿਹਾ ਵੀ ਜਮਾ ਸਿੱਧਾ ਕਿਸਾਨ ਦੇ ਘਰੋਂ ਆਇਆ ਇਹ।
ਇਹ ਜ਼ਿਮੀਂਦਾਰ ਹੈ ਟਰੈਕਟਰ, ਕਿਸਾਨ ਦੇ ਘਰੇ ਕਿਸਾਨ ਹੀ ਲੈ ਕੇ ਆਇਆ।
ਠੀਕ ਹੈ, ਹਰਿਆਣਾ ਨੰਬਰ ਹੈ, ਦੋ ਹਜ਼ਾਰ ਪੰਜ ਮਾਡਲ ਆ।
ਹਾਂ
ਹੁਣ ਇਹਦੀ ਡਿਮਾਂਡ ਹੈਗੀ ਆ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਿਆ।
ਹਾਂ,
ਕਿੰਨੇ ਕੁ ਦਾ ਬਣ ਜੂ ਇਹ?
ਇਹ ਢਾਈ ਲੱਖ ਦਾ
ਢਾਈ ਲੱਖ ਰੁਪਏ ਦਾ, ਢਾਈ ਲੱਖ ਰੁਪਏ ਦਾ ਟਰੈਕਟਰ ਬਣ ਜੂ ਮਿੱਤਰੋ। ਕੰਡੀਸ਼ਨ ਤੁਹਾਡੇ ਸਾਹਮਣੇ ਆ ਟਰੈਕਟਰ ਦੀ, ਐਚ ਆਰ ਨੰਬਰ ਦਾ।
ਵਧੀਆ ਚੰਗਾ ਟਰੈਕਟਰ ਆ। ਮੂਹਰਲੇ ਟਾਇਰ ਨਵੇਂ ਅੰਗ ਚ ਆ, ਮਗਰਲੇ ਤੀਹ ਪੈਂਤੀ ਪੈਸੇ ਟਾਇਰ, ਵਧੀਆ ਟਰੈਕਟਰ।
ਬਾਕੀ ਇੰਜਨ ਨੂੰ ਤਾਂ ਇਹਨਾਂ ਨੂੰ ਕੁਝ ਹੁੰਦਾ ਹੀ ਨਹੀਂ।
ਨਾ ਨਾ ਇਹਨਾਂ ਨੂੰ ਕੁਝ ਨਹੀਂ ਹੁੰਦਾਗਾ।
ਤੇ ਆ ਗਿਆ ਮਿੱਤਰੋ ਨਿਊ ਹਾਲੈਂਡ ਸਤਾਰਾਂ ਮਾਡਲ, ਸਤਾਰਾਂ ਮਾਡਲ ਹੀ ਹੈ, ਸਤਾਰਾਂ ਮਾਡਲ ਹੀ ਹੈ।
ਟਰਬੋ ਸੁ ਹੂੰ ਹੂੰ ਮੰਗਣਾ ਟੌਪ ਮਾਡਲ ਹੈ ਬਾਈ ਜੀ
ਠੀਕ ਹੈ, ਥ੍ਰੀ ਸਪੀਡ ਦੇ ਵਿੱਚ ਆ। ਠੀਕ ਹੈ, ਟੌਪ ਮਾਡਲ ਆ ਤੇ ਟਾਇਰ ਹੈਗਾ ਚੌਕੜਾ ਗੁੱਡੀਅਰ ਦਾ, ਪਲੱਸ ਵਾਲਾ ਆ ਗਿਆ।
ਇਹ ਹੈਗਾ, ਪਲੱਸ ਵਾਲਾ ਹੈ, ਪਲੱਸ ਵਾਲਾ ਜੂਜੀ ਚ ਨਹੀਂ ਉਹ ਆਪਣਾ ਸਪੈਸ਼ਲ ਐਡੀਸ਼ਨ ਨਹੀਂ, ਇਹ ਪਲੱਸ ਵਾਲਾ ਹੈ।
ਠੀਕ ਹੈ, ਪਚਵੰਜਾ ਐਚ ਪੀ ਆ ਗਿਆ ਇਹ।
ਪਚਵੰਜਾ ਐਚ ਪੀ ਹੈ, ਟਰਬੋ ਸੁਪਰ ਦੇ ਵਿੱਚ ਕੰਪਨੀ ਟਰਬੋ ਹੈ।
ਠੀਕ ਹੈ, ਕੰਪਨੀ ਟਰਬੋ ਹੈ।
ਪਚਾਸੀ ਤੋਂ ਨੱਬੇ ਪੈਸੇ ਚਾਰੇ ਕੰਪਨੀ ਦੇ ਟਾਇਰ ਹੈ ਟਰੈਕਟਰ ਦੇ, ਤੇ ਇੰਜਨ ਗੇਅਰ ਦਾ ਪੂਰਾ ਚੰਗਾ ਸਿਸਟਮ ਸਾਰਾ ਉੱਤੇ ਜਿਵੇਂ ਹੈਗਾ ਐਂ ਦੇਣਾ,
ਠੀਕ ਹੈ, ਠੀਕ ਹੈ, ਐਸੈਸਰੀ ਸਾਰੀ ਨਾਲ ਮਿਲੂ, ਡੰਡਾ ਡਰਾਵਲ ਸਾਰਾ ਕੁਝ ਮਿਲੂ।
ਐਨ ਸਭ ਕੁਝ ਮਿਲੂ।
ਨੰਬਰ ਕਿੱਥੋਂ ਦਾ ਟਰੈਕਟਰ ਦਾ ਇਹਦਾ?
ਨੰਬਰ ਇਹਦਾ ਹਰਿਆਣੇ ਦਾ, ਐਨਓਸੀ ਮਿਲੂਗੀ ਬਾਈ ਦੀ।
ਐਨ ਓ ਸੀ ਮਿਲ ਜੂ, ਨੰਬਰ ਹਰਿਆਣੇ ਦਾ ਤੇ ਡਿਮਾਂਡ ਹੈਗੀ ਆ ਪੰਜ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ।
ਇੱਕ ਗੱਲ ਹੋਰ ਹੈ, ਮੈਂ ਇਹਦੀ ਡਿਮਾਂਡ ਕੀਤੀ ਹੈ ਸਤਾਰਾਂ ਮਾਡਲ ਦੀ, ਤੇ ਬਾਈ ਜੀ ਛੇ ਲੱਖ ਵੀਹ ਵੀਹ ਹਜ਼ਾਰ ਦੇ ਵਿੱਚ ਇਹ ਮੰਦੇ ਦੀਆਂ ਨਿਸ਼ਾਨੀਆਂ ਇਹ।
ਹਾਂ, ਸਤਾਰਾਂ ਮਾਡਲ ਦੀ। ਹਾਂ, ਇਹ ਹੁਣ ਕਿੰਨੇ ਦਾ ਮਿਲੂ?
ਹੁਣ ਦੇ ਦਾਂਗੇ ਪਝੱਤਰ ਹਜ਼ਾਰ ਦਾ ਯਾਰ।
ਠੀਕ ਹੈ, ਪਝੱਤਰ ਦਾ ਬਣ ਜੂ ਮਿੱਤਰੋ, ਪੰਜ ਲੱਖ ਤੇ ਪਝੱਤਰ ਹਜ਼ਾਰ ਦਾ ਟਰੈਕਟਰ ਇਹ ਮਿਲ ਜੂ ਤੁਹਾਨੂੰ।
ਇਸ ਰੇਟ 'ਚ ਨਹੀਂ ਮਿਲਦਾ ਕਿਤੇ, ਜਿੱਥੇ ਮਰਜ਼ੀ ਦੁਨੀਆ ਸਾਰੀ ਗਾਂ ਹੀ ਨਾ ਹੋਣ ਵਾਲਾ ਤਾਂ।
ਠੀਕ ਹੈ, ਠੀਕ ਹੈ, ਆਹ ਰੇਟ 'ਚ ਨਹੀਂ ਕਿਤੋਂ ਮਿਲਣਾ ਮਿੱਤਰੋ, ਵੀਹ ਹਜ਼ਾਰ ਰੇਟ ਘੱਟ ਜੂ ਆਹ ਹਾਲੈਂਡ 'ਚ।
ਹੋਰ ਵੀ ਮੌਕੇ ਤੇ ਬੰਦਾ ਆਇਆ ਚੱਲ ਕੇ ਹੋਰ ਵੀ ਪੰਜ ਚਾਰ ਹਜ਼ਾਰ ਦਾ ਮਾਨਤਾਨ ਕਰਾਂਗੇ ਯਾਰ, ਫੋਨ ਵੀ ਕਰ ਦਾਂਗੇ।
ਹੋਰ ਵੀ ਮਾਨਤਾਨ ਮਿੱਤਰੋ, ਮਾਨਤਾਨ ਹੋਰ ਵੀ ਹੋ ਜੂ। ਤੇ ਅੱਗੇ ਆ ਗਿਆ ਸਵਰਾਜ ਸੱਤ ਸੌ ਪੈਂਤੀ, ਦੋ ਹਜ਼ਾਰ ਇੱਕ ਮਾਡਲ ਦੇ ਵਿੱਚ ਆ ਤੇ ਟਰੈਕਟਰ ਇਹ ਵੀ ਪੂਰਾ ਚੰਗਾ ਪਿਆ ਤੇ ਕਿਸਾਨ ਵੀਰ ਨੇ ਜਿਵੇਂ ਕਹਦੀਏ ਜੀ ਤੋਂ ਆਇਆ ਉਹਦੀ ਸਿਫਤ ਕਰ ਕਰਨੀ ਜਿਵੇਂ ਕਹਦੀਏ ਬਣਦੀ ਆ। ਟਰੈਕਟਰ ਪੂਰਾ ਸਾਫ ਪਿਆ ਇਹ,
ਵਧੀਆ ਟਰੈਕਟਰ ਹੈ ਚੰਗਾ, ਮਾਡਲ ਦੇ ਹਿਸਾਬ ਨਾਲ ਇਹਨੂੰ ਚੌਵੀ ਸਾਲ ਹੋ ਗਿਆ ਇਹਨੂੰ,
ਇੱਕ ਮਾਡਲ ਆ ਤੇ ਜਿਵੇਂ ਕਹਦੀਏ ਪਹਿਲਾਂ ਪੰਜ ਚੁਤਾਲੀ ਦਿਖਾਇਆ, ਉਹਦੇ ਨਾਲੋਂ ਕੰਡੀਸ਼ਨ ਚੰਗੀ ਆ ਟਰੈਕਟਰ ਦੀ, ਜਿਹੜੀ ਹਕੀਕਤ ਆ।
ਚੰਗੀ ਹੈ ਟਰੈਕਟਰ।
ਕੰਡੀਸ਼ਨ ਪੂਰੀ ਚੰਗੀ ਆ। ਇੱਕ ਲੱਖ ਤੇ ਪੈਂਹਠ ਹਜ਼ਾਰ ਡਿਮਾਂਡ। ਨੰਬਰ ਕਿੱਥੋਂ ਦਾ ਟਰੈਕਟਰ ਦਾ?
ਨੰਬਰ ਹਰਿਆਣਾ।
ਹਰਿਆਣਾ ਨੰਬਰ ਆ, ਇੱਕ ਪੈਂਹਠ ਡਿਮਾਂਡ ਆ। ਕਿੰਨੇ ਦਾ ਬਣ ਜੂ ਇਹ?
ਡੂਢ ਲੱਖ ਦਾ ਦੇ ਦਾਂਗੇ,
ਠੀਕ ਹੈ, ਡੂਢ ਲੱਖ ਦਾ।
ਹੋਰ ਵੀ ਕਰ ਦਿਆਂਗੇ ਕੋਈ ਹਜ਼ਾਰ ਦੋ ਹਜ਼ਾਰ ਦਾ ਮਾਨਤਾਨ ਮੌਕੇ ਤੇ।
ਠੀਕ ਹੈ। ਤੇ ਇੱਧਰ ਕਹਿੰਦੇ ਪੀਟੀ ਵਾਲਾ ਥ੍ਰੀ ਸਪੀਡ ਦਾ ਭੁਲੇਖਾ ਪਾਉਂਦਾ ਲੀਵਰ।
ਉਹ ਬਾਈ ਨੇ ਕਿਸੇ ਨੇ ਆਪਦੇ, ਇਹ ਪਤਾ ਕੀ ਹੈ, ਇਹ ਕੋਈ ਸਪਰੇਅ ਪੰਪ ਤੇ ਜਾਂ ਕਿਸੇ ਹੋਰ ਕਈ ਬੰਦੇ ਨੇ ਸਹੂਲਤ ਦਾ ਲੀਵਰ ਨੀੜਾ ਨੀਵਾਂ ਹੁੰਦਾ, ਪਾਉਣਾ ਔਖਾ ਹੁੰਦਾ, ਇਹ ਜੇ ਕੋਈ ਉੱਚਾ ਕੀਤਾ ਵੀ ਰੈਲਾ ਹੋ ਜਾਂਦਾ ਜਿੰਨਾ ਲੰਮਾ ਹੋਊ।
ਹਾਂ ਹਾਂ, ਤਾਂ ਕਰ ਲਿਆ। ਠੀਕ ਹੈ, ਤਾਂ ਹੀ ਮਿੱਤਰੋ ਮੈਂ ਪਹਿਲਾਂ ਦੇਖਿਆ, ਮੈਂ ਕਿਹਾ ਕਿਤੇ ਢੱਠਾ ਝੋਟਾ ਪਤੰਦਰ ਸੱਤ ਸੌ ਪੈਂਤੀ ਦੇ ਫਿੱਟ ਕਰੀ ਬੈਠਾ।
ਨਹੀਂ ਢੱਠਾ ਝੋਟਾ ਨਹੀਂ, ਲੀਵਰ ਹੀ ਆਉਂ ਨੋਬ ਲਾਤੀ ਇਹਦੇ ਕੱਲੀ
ਬਾਅਦ ਚ ਮੈਂ ਕਿਹਾ ਪੀਟੀ ਵਾਲਾ ਲੀਵਰ ਲਈ ਬੈਠਾ ਅੱਜ। ਹਾਂ, ਉੱਤੇ ਲੱਗਿਆ ਵਾ। ਤੇ ਇੱਧਰ ਆ ਗਿਆ ਫਾਰਮ ਟਰੈਕ ਪੰਜਾਹ ਦਾ, ਤੇ ਇਹ ਹਜੇ ਤੱਕ ਜਿਹਦੇ ਘਰੇ ਹੈਗਾ ਤੇ ਘਰੇ ਖੜਾ ਹੈਗਾ ਹਰੇਕ ਦੇ, ਮੰਡੀ ਤੇ ਘੱਟ ਆਉਂਦਾ ਟਰੈਕਟਰ ਚੰਗਾ ਪੂਰਾ।
ਪੰਜਾਹ ਦਾ। ਵਧੀਆ ਟਰੈਕਟਰ ਆ ਯਾਰ ਇਹਦਾ, ਐਵੇਂ ਹੁਣ ਨਾ ਚੋਚੇ ਬਣ ਗਏ ਵੱਡੇ ਟਰੈਕਟਰਾਂ ਦੇ।
ਹੂੰ, ਠੀਕ ਹੈ,
ਚਲ ਕੁਛ ਤਾਂ ਇੰਪਲੀਮੈਂਟ ਹੀ ਇਹੋ ਜਿਹੇ ਆ ਗਏ ਤੇ ਕੁਛ ਫਿਰ ਹੁਣ ਬਜ਼ੁਰਗ ਹੋ ਚੱਲੇ, ਉਮਰ ਦੇ ਲਿਹਾਜ਼ ਨਾਲ, ਪਰ ਉਵੇਂ ਸਾਲਾ ਆਪਦੀ ਜਿੱਥੇ ਖੜਾ ਹੈਗਾ ਹਜੇ ਦੇਖ ਵੀ ਦੀ ਸਰਦਾਰੀ ਕਾਇਮ ਇਹਦੀ।
ਸਹੀ ਗੱਲ ਹੈ। ਨਹੀਂ ਇਹ ਉਹ ਆ, ਨਹੀਂ ਇਹ ਫਾਰਮ ਟਰੈਕ ਉਹ ਆ ਜਿਹੜਾ ਕਹਿੰਦੇ ਨਾ ਬੁੱਢੜਾ ਨਾ ਜਾਣੀ ਪੱਟ ਦੂੰ ਚਗਾਠ ਜੀ, ਇਹ ਚਗਾਠ ਹਲੇ ਵੀ ਪੱਟਦਾ।
ਇਹ ਜਗਾਠਾਂ ਪੜਦਾ ਹੀ ਪੜਦਾ। ਆ ਆ ਆ ਚੀਜ਼ਾਂ ਦੇਖ ਤੂੰ ਇਹਦੀਆਂ ਜਿਹੜੀਆਂ ਮੇਨ ਨਾਲ ਦਾ ਰੰਗ ਆ, ਸਫਾਈ ਵੇਖ ਸਪੋਰਟਾਂ ਤੇ ਕਿੰਨੀ ਪਈ ਆ, ਤੇ ਇੱਧਰ ਵੀ ਉਵੇਂ ਵਧੀਆ ਸਪੋਰਟ ਪਈ ਆ।
ਹਾਂ, ਇਹ ਨਾਲ ਦਾ ਰੰਗ ਆ ਤੇ ਫਕਾਰੇ ਮਾਰਦਾ ਵੀ ਦੱਸਦਾ ਇਹ ਹਨਾ ਵੀ ਜਾ ਰਿਹਾ ਕੁਛ ਸੜਕ ਉੱਤੋਂ ਦੀ।
ਇਹ ਤਾਂ ਯਾਰ ਅੱਜ ਵੀ ਸਰਦਾਰੀ ਕਾਇਮ ਹੈ ਇਹਦੀ।
ਤੇ ਜਿਵੇਂ ਕਹਿ ਦਈਏ ਇਹਦੀ ਵੀ ਸਿਫਤ ਕਰਨੀ ਬਣਦੀ ਆ, ਰੰਗ ਰੀਜਨਲ ਆ, ਜੇ ਮਾੜੀ ਜਿਹੀ ਕਿਵੇਂ ਕਲਮ ਨਹੀਂ ਲੱਗੀ ਕਿਸੇ ਪਾਸੇ, ਜਿੱਥੋਂ ਉੱਡਿਆ ਵਾ ਧੁੱਪ ਦਾ ਡਾਇਆ ਵਾ, ਇੰਜਣ ਤੋਂ ਵੀ ਜਿੱਥੋਂ ਜਿੱਥੋਂ ਉੱਡਿਆ ਤੁਹਾਨੂੰ ਦਿਸੀ ਜਾਂਦਾ।
ਵਧੀਆ ਟਰੈਕਟਰ ਹੈ।
ਬਾਕੀ ਸਭ ਤੋਂ ਵੱਡੀ ਗੱਲ ਇੰਜਣ ਸਾਫ਼ ਤੇ ਸੁੱਕਾ ਪਿਆ, ਲੀਕੇਜ ਭਰੋਰਾ ਨਹੀਂ ਹੈਗੀ ਜਮਾ ਕਿਸੇ ਪਾਸੇ।
ਅੱਜ ਤੋਂ ਵੀਹ ਸਾਲ ਪਹਿਲਾਂ ਇਹਨੂੰ ਚੰਗੀਆਂ ਫਾਰਮਾਂ ਲੈਂਦੀਆਂ ਹੁੰਦੀਆਂ ਸੀਗੀਆਂ, ਅੱਜ ਵਿਚਾਰਾ ਹੁਣ
ਹਾਂ ਠੀਕ ਹੈ। ਨਹੀਂ ਜਿਵੇਂ ਦੇਖਿਆ ਜਾਵੇ ਸਤਾਈ ਸਾਲ ਹੋ ਗਏ ਟਰੈਕਟਰ ਨੂੰ ਆਏ ਨੂੰ, ਟਰੈਕਟਰ ਦੀ ਇੱਥੋਂ ਸਾਰਾ ਜਿਵੇਂ ਕਹਿੰਦੇ ਪੈਂਦਾ ਪਿਆ, ਸੋਚ ਡੈਂਟ ਵੀ ਹੈ ਨਹੀਂ, ਤਾਂ ਹੀ ਕਿਹਾ ਵੀ ਧੁੱਪ ਦੀ ਡਾਈ ਪਿਆ ਤੇ ਆ ਠੋਡੀਆਂ ਜਿਹੀਆਂ ਗਾਲ ਦਿੰਦੇ ਆ ਫੋੜਾਂ ਦੀਆਂ, ਤੇ ਠੋਡੀ ਦੇਖੋ ਕਿੰਨੀ ਚੰਗੀ ਪਈ ਆ ਟਰੈਕਟਰ ਦੀ।
ਬਹੁਤ ਸਾਲ ਕਿਤੇ ਡੈਂਟ ਹੈ ਸੋਚ ਕਿਤੇ ਵੀ ਪੂਰਾ। ਨਾ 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 ਨਾ
ਇਹ ਹੈਗਾ ਸਤਾਨਵੇਂ ਮਾਡਲ, ਇਹ ਹੁਣ ਕਿੰਨੇ ਦਾ ਬਣ ਜੂ? ਇੱਕ ਦਸ ਤਾਂ ਹੋ ਗਈ ਡਿਮਾਂਡ, ਜਮਾ ਫੋੜ ਵਾਲਾ ਮੁੱਲ ਹੀ ਆ ਗਿਆ।
ਕੀ ਯਾਰ ਕਸਰੀ ਨਹੀਂ ਕੋਈ ਇਹਦਾ, ਕਿਤੇ ਕਿਤੇ ਤਾਂ ਬਸ ਉਹ ਹੈ, ਇਹ ਤਾਂ ਪੈਸਿਆਂ ਵੱਟੇ ਪੈਸੇ ਵਟਣ ਵਾਲੀ ਗੱਲ ਹੈ।
ਨਹੀਂ ਹੁਣ ਇੱਥੇ ਤਾਂ ਮੈਂ ਵੀ ਕਹਿੰਦਾ ਵੀ ਫੋੜ ਵਾਲਾ ਮੁੱਲ
ਇਹ ਚ ਕੀ ਕਰਾਂਗੇ, ਲੱਖ ਰੁਪਏ ਦਾ ਦੇ ਦਾਂਗੇ ਯਾਰ ਇਹਨੂੰ ਵੀ।
ਇਹਦਾ ਜਦੋਂ ਇੱਥੇ ਪੰਜਾਹ ਗਿਆ, ਇੱਥੇ ਆ ਕੇ ਤਾਂ ਮੈਂ ਵੀ ਕਹਿੰਦਾ ਅੱਜ ਵੀ ਯਾਰ ਭੈਣਾ ਫੋੜ ਵਾਲਾ ਮੁੱਲ ਹੀ ਆ ਗਿਆ।
ਹਜੇ ਵੀ ਰੇਟ ਵੱਧਦਾ ਤਾਂ ਦੱਸ ਦਿਓ, ਫੇਰ ਵੀ ਦਸ ਹਜ਼ਾਰ ਰੁਪਏ ਛੱਡ ਦਾਂ।
ਨਹੀਂ ਅੱਜ ਤਾਂ ਮੈਂ ਵੀ ਕਹਿੰਦਾ ਫਿਰ ਵੀ ਦਸ ਉੱਡ ਜੂ, ਤੂੰ ਪੂਰੇ ਲੱਖ ਦਾ ਟਰੈਕਟਰ ਮਿਲ ਜੂ ਪੰਜਾਹ ਦਾ। ਜੇ ਕਿਸੇ ਛੋਟੇ ਕਿਸਾਨ ਨੇ ਲੈਣਾ, ਮੈਂ ਮੈਂ ਇਹ ਕਹੂੰ ਸਿੱਧੇ ਤੌਰ ਤੇ ਵੀ ਆਹ ਟਰੈਕਟਰ ਲੈ ਜੇ। ਬਹੁਤ ਵੀਰ ਕਹਿੰਦੇ ਹੁੰਦੇ ਆ ਵੀ ਯੂਟਿਊਬਰ ਉੱਥੇ ਆ ਕੇ ਚੰਗੀ ਚੀਜ਼ ਤੇ ਚੰਗੇ ਰੇਟ ਤੇ ਆ ਕੇ ਖੜਦਾ ਹੈਗਾ, ਤੇ ਅੱਜ ਇਹ ਤੇ ਤਾਂ ਹੀ ਖੜੇ ਆ।
ਨਹੀਂ ਆਪਾਂ ਉਸ ਗੱਲ 'ਚ ਨਹੀਂ ਜਿਹੜਾ
ਤੇ ਜਮਾ ਇੱਕ ਨੰਬਰ ਟਰੈਕਟਰ ਆ ਮਿੱਤਰੋ, ਜਮਾ ਭਾਅ ਚ ਆ, ਇਦੂ ਭਾਅ ਚ ਤੁਹਾਨੂੰ ਕੁਝ ਵੀ ਨਹੀਂ ਮਿਲਣਾ, ਇਦੂ ਭਾਅ ਚ ਤਾਂ ਫੋੜ ਨਹੀਂ ਮਿਲਣਾ।
ਸਤਨਾਮ ਇੱਕ ਗੱਲ ਹੋਰ ਹੈ, ਕਈ ਬੰਦੇ ਕਹਿੰਦੇ ਯਾਰ ਵੀ ਵਧੀਆ ਵਧੀਆ ਟਰੈਕਟਰ ਹੋਏ ਤਾਂ ਪਾਵਾਂਗੇ, ਵਪਾਰਕ ਲੈਣੀ ਇਹੋ ਜਿਹੀ ਯਾਰ ਚੰਗਾ ਮਾੜਾ ਕੁਝ ਵੀ ਆ ਜਾਏ ਆਪਾਂ ਨੂੰ ਦੋ ਰੁਪਏ ਚਾਹੀਦੇ ਹੁੰਦੇ ਆ।
ਹਾਂ ਹਾਂ, ਇਹ ਚੀਜ਼ ਆ ਨਾ ਜਿਹੜੀ ਆਹ ਚੀਜ਼ ਅੱਜ ਇਹ ਸਾਬਤ ਕਰਦੀ ਆ ਵੀ ਸੱਚਮੁੱਚ ਜਿਹੜੇ ਦੇਖਦੇ ਆ ਨਾ ਵੀ ਕੁਲਵੀਰ ਦਾ ਰੇਟ ਸੱਚਮੁੱਚ ਘੱਟ ਆ, ਕੋਈ ਗੱਲਾਂ ਨਹੀਂ ਹੈਗੀਆਂ ਇਹ।
ਇਹਦਾ ਕੀ ਹੈ? ਨਹੀਂ ਹੈਗਾ ਰੇਟ, ਕੋਈ ਦੋ ਰਾਏ ਨਹੀਂ ਇਸ ਗੱਲ 'ਚ।
ਆਹ ਸਿੱਧਾ ਮੱਥੇ 'ਤੇ ਵੱਜੀ ਜਾਂਦਾ। ਅੱਗੇ ਆ ਗਿਆ ਸਵਰਾਜ ਸੱਤ ਸੌ ਚੌਵੀ।
ਸੱਤ ਮਾਡਲ ਟਰੈਕਟਰ ਹੈ,
ਠੀਕ ਹੈ, ਇਹਦੇ ਵੀ ਮਾਰ ਇੱਧਰ ਕੈਮਰਾ, ਦੇਖ ਜਮਾ ਸੁੱਕਾ ਪਿਆ ਇੰਜਣ।
ਮੂਹਰਲੇ ਟਾਇਰ ਤਾਂ ਇਹਦੇ ਮੰਨ ਕੇ ਚੱਲ ਸੱਠ ਪੈਂਹਠ ਪੈਸੇ ਪਏ ਆ, ਇਕੱਲੇ ਦੇ ਮਗਰਾੜ ਮਗਰੋਂ ਮਾੜੇ ਜਿਹੇ ਖਰਾਬ ਹੈ।
ਹਾਂਜੀ ਠੀਕ ਹੈ, ਉਹ ਵੀ ਪਹਿਲਾਂ ਦੱਸ ਗਿਆ।
ਵਧੀਆ ਚੰਗਾ ਟਰੈਕਟਰ ਹੈ
ਹਾਂ
ਇਹ। ਆਪਾਂ ਵੇਚਤਾ ਟਰੈਕਟਰ ਅੱਜ ਸਵਾ ਲੱਖ ਰੁਪਏ ਦਾ ਵੇਚਤਾ, ਗਾਂਹ ਵਾਲਾ ਬੰਦਾ ਵੀ ਦੇ ਦੂਗਾ ਇਹਨੂੰ।
ਅੱਛਾ, ਵੇਚਤਾ, ਇੱਕ ਸਿਆਲੀ ਡਿਮਾਂਡ ਸੀ। ਠੀਕ ਹੈ, ਗਾਂ ਵਾਲਾ ਵੀ ਦੇ ਦੂ। ਸਵਾ ਲੱਖ ਦਾ ਕਿਰਾਂ ਟਰੈਕਟਰ ਇਹ ਵਿਕ ਗਿਆ ਮਿੱਤਰੋ।
ਹਾਂ, ਇੱਕ ਲੱਖ ਪੈਂਤੀ ਹਜ਼ਾਰ ਦੀ ਝਾਕ ਹੈ।
ਅੱਛਾ, ਨੰਬਰ ਹਰਿਆਣਾ, ਇੱਕ ਪੈਂਤੀ ਦੀ ਮੂਹਰਲਾ ਜਿਹਾ ਕਰਦਾ, ਸਵਾ ਦਾ ਬਾਈਆਂ ਨੇ ਦੇਤਾ, ਇੱਕ ਛਿਆਲੀ ਡਿਮਾਂਡ ਸੀ ਟਰੈਕਟਰ ਦੀ।
ਹਾਂ, ਨੰਬਰ ਹਰਿਆਣਾ।
ਇਹਦੇ ਬਾਰੇ ਪਾ ਦੇ ਚਾਨਣਾ।
ਇਹ ਵੀਹ ਮਾਡਲ ਹੈ
ਵੀਹ ਮਾਡਲ, ਦੋ ਸੌ ਇਕਤਾਲੀ,
ਤੇ ਟਾਇਰ ਮੈਂ ਮਾਰ ਲਾ ਕੈਮਰਾ, ਨਵੇਂ ਅੰਗ 'ਚ ਹੀ ਆ।
ਟਾਇਰ ਤਾਂ ਜਮਾ ਨਵੀਂ ਪਏ ਆ ਟਰੈਕਟਰ ਦੇ, ਤੇ ਘੰਟਿਆਂ ਦੇ ਹਿਸਾਬ ਨਾਲ ਚੱਲਿਆ ਇਹ।
ਵਧੀਆ ਫਸਟ ਪਾਰਟੀ ਟਰੈਕਟਰ ਹੈ, ਐਲਨਾਬਾਦ ਦਾ ਨੰਬਰ ਹੈ, ਕਮੀ ਕੋਈ ਹੈ ਨਹੀਂ, ਕੁਛ ਵੀ ਨਹੀਂ, ਸਾਰੇ ਦਾ ਸਾਰਾ ਓਰੀਜਨਲ ਹੈ ਜਿੰਨਾ ਹੈਗਾ
ਠੀਕ ਹੈ, ਸੋਲਾਂ ਸੌ ਇੱਕ ਘੰਟਾ ਚੱਲਿਆ ਟਰੈਕਟਰ ਮਿੱਤਰੋ। ਇਹਦਾ ਤੁਹਾਨੂੰ ਮਿੱਤਰੋ ਸਾਰਾ ਕੁਝ ਮਿਲ ਜੂ, ਲੋਨ ਲਾਣਾ A to Z ਸਾਰਾ ਕੁਝ ਹੀ ਹੋ ਜੂ। ਮੈਂ ਕਹਿੰਦੀ ਇਹਦੇ ਤੇ ਆ ਕੇ ਜਿੰਨੀਆਂ ਸੁਵਿਧਾਵਾਂ ਕੁਲਵੀਰ ਸਾਹਿਬ ਨੂੰ ਦਿੰਦਾ, ਇਹਤੇ ਆ ਕੇ ਸਾਰੀਆਂ ਹੀ ਮਿਲ ਜਾਣਗੀਆਂ।
ਇਹ ਤੇ ਤੇ ਜਿੰਨਾ ਕਿ ਇਹਦਾ ਰੇਟ ਹੈ
ਲੋਨ ਕਰਾ ਲਿਓ, ਐਨ ਓ ਸੀ ਹੋ ਗਈ। ਰੇਟ ਆ ਜਿਹੜਾ ਦੋ ਲੱਖ ਨੜਿਨਵੇਂ ਹਜ਼ਾਰ ਰੁਪਈਆ, ਉਹਨੇ ਦਾ ਲੋਨ ਹੋ ਜੂ।
ਉਹਨੇ ਦਾ ਮੁੱਲ ਵੀ ਲੋਨ ਵੀ ਹੋ ਜੂ, ਉਹਨੇ ਦਾ ਲੋਨ ਵੀ ਹੋ ਜੂ।
ਤੇ ਫਿਰ ਵੀ ਆਪਣਾ ਹੁਣ ਕਿੰਨੇ ਦਾ ਦੇਣਾ, ਕਿੰਨੇ ਦਾ?
ਦੋ ਲੱਖ ਪਚਾਸੀ ਹਜ਼ਾਰ ਦਾ ਰੇਟ ਦੇ ਦਿਆਂਗੇ।
ਦੋ ਲੱਖ ਪਚਾਸੀ ਹਜ਼ਾਰ ਦਾ ਟਰੈਕਟਰ ਮਿਲ ਜੂ ਮਿੱਤਰੋ ਇਹ। ਤੇ ਅੱਗੇ ਆ ਗਿਆ ਡੀ I ਸੱਤ ਸੌ ਪੈਂਤੀ, ਇਹ ਆ ਡਿਲੀਵਰ ਵਾਲਾ ਆ ਗਿਆ।
ਸੋਨਾਲੀਕਾ ਪੈਂ ਇਹ ਆਹੋ ਕੰਪਨੀ ਨੇ ਸਹੂਲਤ ਦਿੱਤੀ ਸੀਗੀ ਵੀ ਜਦੋਂ ਆਪਾਂ ਟਰਾਲੀ ਟਰੂਲੀ ਦੇ।
ਠੀਕ ਹੈ, ਨੰਬਰ ਕਿੱਥੋਂ ਦਾ ਇਹਦਾ?
ਨੰਬਰ ਹਰਿਆਣੇ ਦਾ,
ਹਰਿਆਣਾ ਨੰਬਰ ਆ, ਡੀ I ਪੈਂਤੀ ਆ ਜੀ, ਸੋਨਾਲੀਕਾ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਸਾਈਡ ਗੇਅਰ ਆ, ਖਰਚਾ ਘੱਟ ਆ, ਟਰਾਲੀ ਦੇ ਕੰਮ ਨੂੰ ਜਿਵੇਂ ਕਹੀਏ ਜੋਧੇ ਹੀ ਆ ਜ਼ਿਆਦਾਤਰ, ਤੁਸੀਂ ਦੇਖਿਆ ਉਹ ਚੱਲਦਾ।
ਸਿੰਗਲ ਕਲੱਚ ਹੈ, ਪਹਿਲਾਂ ਦੱਸ ਦਿੰਨੇ ਆ, ਸੁੱਕੀਆਂ ਬ੍ਰੇਕਾਂ ਹੈ, ਐਵੇਂ ਭੁਲੇਖੇ 'ਚ ਨਹੀਂ ਰੱਖਦੇ ਕੁਛ ਵੀ ਨਹੀਂ ਯਾਰ।
ਹਾਂ ਹੂੰ ਕਿੰਨੇ ਕੁ ਦਾ ਬਣ ਜੂ ਇਹ? ਕਿੰਨੀ ਡਿਮਾਂਡ ਕਿੰਨੀ ਆ ਪਹਿਲਾਂ?
ਦੋ ਲੱਖ ਉਨਾਸੀ ਹਜ਼ਾਰ ਰੁਪਇਆ, ਦੋ ਅੱਸੀ ਡਿਮਾਂਡ ਕਰ,
ਦੋ ਅੱਸੀ, ਦੋ ਉਨਾਸੀ ਡਿਮਾਂਡ ਆ, ਸੂਈ ਰੱਖੋ ਚਲੋ। ਤੇ ਹੁਣ ਆਪਾਂ ਕਿੰਨੇ ਦਾ ਦੇਣਾ?
ਢਾਈ ਲੱਖ ਦਾ ਦੇ ਦਾਂਗੇ।
ਢਾਈ ਲੱਖ ਦਾ ਮਿੱਤਰੋ, ਤੀਹ ਹਜ਼ਾਰ ਰੁਪਿਆ ਰੇਟ ਟਰੈਕਟਰ ਦੇ ਵਿੱਚੋਂ ਘੱਟ ਜੂ। ਸ਼ੇਅਰ ਵਾਲਾ ਬਟਨ ਦੱਬੀ ਚੱਲਿਓ। ਤੇ ਹੁਣ ਜਿਵੇਂ ਕਹਦੀਏ ਜਿਹਨੂੰ ਸਭ ਤੋਂ ਵੱਧ ਪਸੰਦ ਕਰਾਈ ਜਾਂਦਾ ਅੱਜ ਦੇ ਟਾਈਮ ਤੇ, ਨਵਾਂ ਘੱਟ ਲੈਂਦੇ, ਅਗਲਾ ਪਹਿਲਾਂ ਇਹ ਲੱਭਦਾ ਜਿਹਨੇ ਜੌਂਡੀਅਰ ਲੈਣਾ,
ਸਭ ਤੋਂ ਵੱਧ ਪਸੰਦ ਵਾਲਾ ਤੇ ਸਭ ਤੋਂ ਵੱਧ ਵਿਕਣ ਵਾਲਾ ਮਾਡਲ,
ਸਭ ਤੋਂ ਵੱਧ ਵਿਕਣ ਵਾਲਾ ਵੀ ਇਹ ਚੀਜ਼ ਹੈਗੀ ਆ ਕੁਲਵੀਰ। ਜਿਹੜੇ ਬੰਦੇ ਨੇ
ਨੌ ਮਾਡਲ ਟਰੈਕਟਰ ਹੈ, ਨੌ ਦਸ ਮਾਡਲ ਅੱਜ ਵੀ ਬਹੁਤ ਵਿਕਦਾ,
ਜਿਹੜੇ ਬੰਦੇ ਨੇ ਜੌਂਡੀਅਰ ਟਰੈਕਟਰ ਲੈਣਾ, ਸਭ ਤੋਂ ਪਹਿਲਾਂ ਇਹ ਭਾਲਦਾ ਵੀ ਕਾਲੇ ਢਿੱਡ ਵਾਲਾ ਕਿਤੋਂ ਮਿਲ ਜੇ ਤਾਂ ਲੋਟਾ, ਉਦੋਂ ਬਾਅਦ ਚ ਨਵੇਂ ਵਾਲਾ ਪੰਗਾ ਲੈਂਦਾ ਜਦੋਂ ਹੱਥ ਖੜੇ ਹੋ ਜਾਣ।
ਕਾਲੇ ਢਿੱਡ ਵਾਲਾ। ਜਿੰਨਾ ਹੈਗਾ ਜਿੰਨਾ ਹੈਗਾ ਸਾਰੇ ਦਾ ਸਾਰਾ ਓਰੀਜਨਲ ਟਰੈਕਟਰ ਹੈ।
ਹੂੰ ਚੰਗਾ ਪਿਆ ਮਿੱਤਰੋ, ਟਾਇਰ ਜਮਾ ਨਵੇਂ ਪੋਲੋ ਦੇ ਲੱਗੇ ਵੇ ਆ, ਬਰਾਟ ਪੋਲੋ ਦੇ ਟਾਇਰ ਲੱਗੇ ਨੇ।
ਟਾਇਰ ਨਵੇਂ ਆ ਮਗਰਲੇ ਬਾਈ, ਪੂਰੇ ਮਹਿੰਗੇ ਟਾਇਰ ਨੇ।
ਫਰੰਟ ਟਾਇਰ ਵੀ ਦੇਖੋ। ਨੰਬਰ ਕਿੱਥੋਂ ਦਾ ਟਰੈਕਟਰ ਦਾ?
ਨੰਬਰ ਇਹਦਾ ਵੀ ਬਾਈ ਹਰਿਆਣੇ ਦਾ, ਸਰਸੇ ਦਾ ਨੰਬਰ ਹੈ।
ਆਰਸੀ ਦਾ ਨੰਬਰ ਆ, ਨੌ ਮਾਡਲ ਆ, ਚਾਰ ਲੱਖ ਤੇ ਛਿਆਹਠ ਹਜ਼ਾਰ ਡਿਮਾਂਡ ਆ।
ਹੁਣ ਇੱਥੇ ਗੇਅਰ ਅੜਦਾ
ਹਾਂ, ਇੱਥੇ ਅੜਦਾ ਗੇਅਰ। ਹੁਣ ਇਹ ਦੱਸ ਕਿੰਨੇ ਦਾ?
ਹੁਣ ਅਗਲਾ ਕਹਿ ਦਿੰਦਾ ਵੀ ਕਹਿ ਦਿੰਦੇ ਆ ਯਾਰ ਇਹ।
ਹੂੰ
ਜੇ ਕਿਸੇ ਕੋਲ ਐਸ ਕੰਡੀਸ਼ਨ ਟਰੈਕਟਰ ਖੜਾ ਹੈ ਨਾ, ਚਾਰ ਲੱਖ ਸੱਠ ਹਜ਼ਾਰ ਦਾ ਮੈਨੂੰ ਲੈ ਦੇ, ਦਿੰਦਾ ਨਹੀਂ ਕੋਈ ਵਪਾਰੀ ਬੰਦਾ ਤਾਂ ਦਿੰਦਾ ਨਹੀਂ, ਜ਼ਿਮੀਂਦਾਰ ਦਾ ਬਣਾ ਦੇ ਦੇ।
ਆਹ ਕੰਡੀਸ਼ਨ ਦੇ, ਆਹ ਕੰਡੀਸ਼ਨ ਦੇ ਵਿੱਚ ਜੇ ਆਹ ਨਵੇਂ ਟਾਇਰਾਂ ਦੇ ਵਿੱਚ, ਆਹ ਕੰਡੀਸ਼ਨ ਦੇ ਵਿੱਚ ਦੇਖੋ ਇੰਜਨ ਹੁੰਦਾ ਤੇ ਤੇ ਕੈਮਰਾ ਮਾਰਦੀ। ਹੁਣ ਜਿਵੇਂ ਕਹੀਏ ਗੱਲ ਵੱਡੀ ਹੋ ਗਈ, ਇੰਜਨ ਦੇ ਮਾਰ ਕੈਮਰਾ।
ਸਾਰਾ ਓਰੀਜਨਲ ਟਰੈਕਟਰ ਹੈ, ਕਿਤੇ ਕਲਮ ਦਾ ਨਿਸ਼ਾਨ ਨਹੀਂ ਟਰੈਕਟਰ ਤੇ, ਇੰਜਨ ਗੇਅਰ ਦਾ ਉਦੋਂ ਚੰਗਾ।
ਦੇਖ, ਤੇ ਸਾਢੇ ਚਾਰ ਦਾ ਕੁਲਵੀਰ ਕਹਿੰਦਾ ਮੈਂ ਦਊਂ, ਜੇ ਕੋਈ ਦੇਣ ਵਾਲਾ ਮੂਹਰੋਂ ਹੈਗਾ ਤਾਂ ਸਾਨੂੰ ਦੇ ਜੇ।
ਤੇ ਸਾਢੇ ਚਾਰ ਲੱਖ ਦਾ ਟਰੈਕਟਰ ਦੇਵਾਂਗੇ ਆਪਾਂ ਇਹ। ਐਸ ਕੰਡੀਸ਼ਨ 'ਚ ਹੋਵੇ ਟਰੈਕਟਰ।
ਆਹ ਕੰਡੀਸ਼ਨ 'ਚ ਇੰਨੇ ਦਾ ਸਾਨੂੰ ਦੇ ਜੇ।
ਅਗਲਾ ਕਹਿੰਦਾ, ਉਹੀ ਕਹਿ ਦਿੰਦੇ ਯਾਰ ਵੀਡੀਓ ਪਾ ਕੇ ਵੀ ਸਾਡੇ ਮੁੱਲ 'ਚ ਕੋਈ ਨਹੀਂ ਦੇ ਸਕਦਾ।
ਠੀਕ ਹੈ,
ਬਾਈ ਜੀ, ਸਵਾ ਪੰਜ ਪੰਜ ਲੱਖ ਦੇ ਟਰੈਕਟਰ ਆਪਾਂ ਵੇਚੇ ਆ, ਇਹ ਮੰਦੇ ਦੀਆਂ ਨਿਸ਼ਾਨੀਆਂ।
ਠੀਕ ਹੈ,
ਪਰ ਆਪਣਾ ਸਿਸਟਮ ਕੁਝ ਹੋਰ ਹੈ, ਜੇ ਭਾਅ ਚ ਆਇਆ ਭਾਅ 'ਚ ਦੇ ਦਿਓ, ਤੇਜ਼ ਆਇਆ ਤੇਜ਼ ਵੇਚ ਲਾਂਗੇ, ਪਰ ਇਸ ਦਾ ਲੈਣੇ ਹੀ ਭਾਅ ਚ ਟਰੈਕਟਰ,
ਠੀਕ ਹੈ। ਭਾਅ 'ਚ ਆਇਆ ਤੇ ਤਾਂ ਹੀ ਤੁਹਾਨੂੰ ਭਾਅ 'ਚ ਮਿਲ ਰਿਹਾ ਮਿੱਤਰੋ।
ਬਾਹਲਾ ਮਾਰਜਨ ਹੈ ਨਹੀਂ ਆਪਣਾ ਲੋਕਾਂ।
ਆਹ ਰੇਟ ਦੇ ਵਿੱਚ ਬਾਈ ਨੂੰ ਦੇ ਜਿਓ ਟਰੈਕਟਰ ਜੇ ਜਮਾ ਨਵੇਂ ਟਾਇਰਾਂ 'ਚ ਤੁਹਾਡੇ ਕੋਲ ਖੜਾ।
ਹਾਂ
ਤੇ ਹੁਣ ਅੱਗੇ ਆ ਗਿਆ ਜੀ ਸੋਨਾਲੀਕਾ ਡੀ I ਪੈਂਤੀ ਸਿਕੰਦਰ, ਮਾਡਲ ਹੈਗਾ ਵੀਹ, ਚਾਰ ਲੱਖ ਅਠੱਤੀ ਹਜ਼ਾਰ demand, R H R number, N O C ਮਿਲ ਜੂ।
ਬਾਈ ਜੀ, ਫੁੱਲ ਟੌਪ ਹੈ ਪੈਂਤੀ ਦੇ ਵਿੱਚ, ਮਿਲੂਗੀ ਬਾਈ, ਨਾ ਮਿਲਣ ਵਾਲੀ ਤਾਂ ਗੱਲ ਹੀ ਨਹੀਂ ਹੈਗੀ।
ਠੀਕ ਹੈ, ਐਨ ਓ ਸੀ ਤਾਂ ਮਿਲ ਜੂ। ਠੀਕ ਹੈ, ਐਨ ਓ ਸੀ ਮਿਲ ਜੂ, ਜਮਾ ਨਵਾਂ ਟਰੈਕਟਰ ਆ।
ਡਬਲ ਕਲੱਚ ਹੈ, ਪਾਵਰ ਸਟੀਅਰਿੰਗ ਹੈ, ਤੇਲ ਬ੍ਰੇਕਾਂ ਹੈ। ਜਿਹੜਾ ਸੋਨਾਲੀਕਾ ਪੈਂਤੀ ਦੇ ਵਿੱਚ ਟੌਪ ਮਾਡਲ ਆਉਂਦਾ, ਉਹ ਟਰੈਕਟਰ ਹੈ ਤੇ ਨਵਾਂ ਐ ਦਾ ਨਵਾਂ ਜਿੰਨਾ
ਠੀਕ ਹੈ, ਠੀਕ ਹੈ। ਜਿਹੜਾ ਜਿਵੇਂ ਕਿ ਜੀ ਏਜੰਸੀ ਨੇ ਕਹਿੰਦਾ ਵੀ ਆਹ ਸਾਡਾ ਜਮਾ ਸਿਰੇ ਵਾਲਾ ਪੈਂਤੀ, ਉਹ ਆ ਇਹ।
ਇੱਥੇ ਦੂਜਾ ਪਾ ਕੇ ਵੀ ਇਹਦਾ ਕੰਮ ਚੱਲਦਾ।
ਠੀਕ ਹੈ,
ਜੇ ਕਿਸੇ ਬੰਦੇ ਨੇ ਲਿਜਾਣਾ, ਨੰਬਰ ਪਲੇਟ ਢੱਕ ਦਿਆਂਗੇ ਦੋ ਮਿੰਟ, ਹਾਰ ਪਾ ਲਾ, ਨਵਾਂ ਦਾ ਨਵਾਂ ਹੀ ਹੈ।
ਹਾਂ,
ਸ਼ੋਰੂਮ ਕੰਡੀਸ਼ਨ ਹੈ ਟਰੈਕਟਰ ਜਮਾ, ਸਾਰਾ ਕੁਝ ਨਾਲ ਦਾ ਹੀ ਹੈ, ਕੁਝ ਨਹੀਂ ਬਦਲਿਆ।
ਜਮਾ ਨਵਾਂ। ਠੀਕ ਹੈ। ਤੇ ਹੁਣ ਚਾਰ ਅਠੱਤੀ ਦਾ ਹੋ ਗਈ ਡਿਮਾਂਡ,
ਡਿਮਾਂਡ ਹੀ ਹੈ ਬਸ, ਇਹ ਤਾਂ ਦੇਣੇ ਆ। ਹੁਣ ਇੱਕ
ਕਿੰਨੇ ਦਾ ਦੇਏਗਾ?
ਚਾਰ ਲੱਖ ਤੀਹ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ, ਸਵਾ ਚਾਰ ਦੇ ਦੇ ਦਿਆਂਗੇ ਯਾਰ, ਕੋਈ ਗੱਲ
ਹਾਂ, ਸਵਾ ਚਾਰ ਦਾ ਹੋ ਜੂ ਮਿੱਤਰੋ ਟਰੈਕਟਰ ਇਹ।
ਦਿੰਦਾ ਨਹੀਂ ਕੋਈ, ਪਤਾ ਨਹੀਂ ਮੈਥੋਂ ਕੋਈ ਤਕੜਾ ਆ ਜੇ ਤਾਂ ਕੋਈ ਦੇਣਾ, ਪਰ ਇਸ ਮੁੱਲ 'ਚ ਹੁਣ ਮਿਲਦਾ ਵੀ ਨਹੀਂ ਭਰਾਵਾ, ਹਕੀਕਤ ਹੈ।
ਅੱਛਾ, ਠੀਕ ਹੈ ਮਿੱਤਰੋ,
ਕਿਉਂਕਿ ਥੋੜਾ ਜਿਹਾ ਇਹ ਹੈ ਵੀ ਸਰਕਲ ਟਾਈਟ ਹੋਇਆ ਪਿਆ, ਟਰੈਕਟਰ ਖੜੇ ਕਾਫੀ ਹੈ, ਚਲੋ ਐ ਹੁੰਦਾ ਵੀ ਸਰਕਲ ਰੁੜਦਾ ਹੋ ਜੇ।
ਸਰਕਲ ਟਾਇਟ ਆ ਖੜੇ। ਇਹ ਬਾਈ ਕੁਲਵੀਰ ਦੀ ਮਿੱਤਰੋ ਖੂਬੀ ਕਹਿ ਲਓ, ਚੰਗਾਪਣ ਕਹਿ ਲਓ, ਹਨਾ, ਕਿਸਾਨੀ ਨਾਲ ਪਿਆਰ ਕਹਿ ਲਓ। ਵੀਰ ਕੋਲ ਜਿੰਨੇ ਟਰੈਕਟਰ ਜਿਹੜੇ ਮੁੱਲ ਚਾਹੁਣਗੇ ਉਸੇ ਭਾਅ 'ਚ ਹੀ ਤੁਹਾਨੂੰ ਮਿਲਣਗੇ। ਕੋਈ ਇਹ ਨਹੀਂ ਹੈਗਾ ਵੀ ਬਾਹਲਾ ਵੱਡਾ ਉੱਤੇ ਲੱਖ ਰੁਪਈਆ ਧਰ ਲਿਆ ਟਰੈਕਟਰ ਦੇ, ਉਹ ਗੱਲਾਂ ਨਹੀਂ ਹੈਗੀਆਂ।
ਆਪਦੇ ਵੱਲੋਂ ਕੋਸ਼ਿਸ਼,
ਟਰੈਕਟਰ ਭਾਅ 'ਚ ਮਿਲੂ ਤੇ ਭਾਅ 'ਚ ਹੀ ਗਾਹਾਂ ਜਾਊ।
ਆਪਦੇ ਵੱਲੋਂ ਇਹ ਵੀ ਕੋਸ਼ਿਸ਼ ਕਰੀ ਜਿਹੜੇ ਲੋ ਯਾਰ ਐ ਹੁੰਦਾ ਵੀ ਜੇ ਚੀਜ਼ 'ਚ ਕੋਈ ਕਮੀ ਹੈ ਤਾਂ ਉਹਨੂੰ ਚੰਗੀ ਤਰ੍ਹਾਂ ਕੱਢ ਲਓ, ਬਾਕੀ ਗਾਂਹ ਅਗਲੇ ਦੀ ਕਿਸਮਤ ਨਿਬੜਨਾ।
ਸਹੀ ਗੱਲ ਆ।
ਆਪਦੇ ਵੱਲੋਂ ਨਹੀਂ ਮਾੜਾ ਸਮਾਨ ਕਿਤੇ ਨਹੀਂ ਪਾਇਆ, ਨਾ ਮਾੜਾ ਟਾਇਰ ਪਾ ਕੇ, ਨਾ ਇੰਜਨ 'ਚ ਸਮਾਨ, ਨਾ ਗੇਅਰ 'ਚ ਸਮਾਨ।
ਫਿਰ ਇਧਰੋਂ ਤਸੱਲੀ ਹੋ ਜੇ ਆਪਣੀ।
ਜੇ ਕੋਈ ਆ ਜੇ ਟਰੈਕਟਰ ਚੰਗਾ।
ਤੇ ਜਿਹੜਾ ਵੀਰ ਆਪਣੇ ਨਾਲ ਹਨਾ ਪੁਰਾਣਾ ਜੁੜਿਆ ਵਾ, ਉਹਨੂੰ ਤਾਂ ਪਤਾ ਵੀ ਜਦੋਂ ਟਾਇਰ ਪਾਉਣ ਦੀ ਗੱਲ ਆਉਂਦੀ ਆ ਤਾਂ ਬਾਈ ਕੁਲਵੀਰ ਆ ਜਿਹੜਾ ਬੀ ਕੇ ਟੀ ਕਮਾਂਡਰ ਪਾਉਂਦਾ, ਸਰਚ ਕਰਕੇ ਦੇਖ ਲਓ ਕਿੰਨੇ ਦਾ ਟਾਇਰ ਆ। ਤੇ ਹੁਣ ਸਿਰ ਵਾਲਾ ਬਟਨ ਦੱਬ ਦੋ ਮਿੱਤਰੋ, ਗਰਮੀ ਜੀ ਤੋਂ ਹੁਣ ਸਾਨੂੰ ਨਿੰਮ ਦੀ ਛਾਂ ਮਿਲੀ ਆ, ਉਦੋਂ ਮਗਰੋਂ ਅਸੀਂ ਧੁੱਪ ਹੀ ਚੱਲੀ ਜਾਂਦੇ ਸੀ ਪਹਿਲਾਂ। ਇੱਕ ਵਾਰੀ ਪਲਾਟ ਨੰਬਰ ਹੈਗਾ ਦੋ, ਮੋਬਾਈਲ ਨੰਬਰ ਕਿੰਨਾ?
ਮੋਬਾਈਲ ਨੰਬਰ ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਛੱਤੀ।
ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਸੌ ਸੱਤੀ ਵੀਰ ਦਾ ਫੋਨ ਨੰਬਰ ਆ, ਲਾ ਕੇ ਮਿੱਤਰੋ ਗੱਲਬਾਤ ਕਰਕੇ ਆ ਜਾਓ। ਕਰ ਦੋ ਦੱਬ ਕੇ ਸ਼ੇਅਰ ਵੀਡੀਓ ਨੂੰ। ਸੋ ਬਹੁਤ ਬਹੁਤ ਧੰਨਵਾਦ ਬਈ ਕੁਲਵੀਰ।
ਧੰਨਵਾਦ ਬਾਈ ਤੁਹਾਡਾ ਹੀ ਬਹੁਤ ਬਹੁਤ ਇੱਥੇ ਆਉਣ ਤੇ।
ਹਥਿਆਰ ਸਿੱਟਣ ਲੱਗ ਗਈ।
ਤੈਨੂੰ ਕੀ ਹੋ ਗਿਆ?